ਉਹ ਸਿੱਖ ਲੜ ਹੈ ਕਿ ਕਈ ਹੈ ਜੀਆਂ ਸਰਕਾਰਾਂ ਆ ਜਾਂਦੀਆਂ ਜਿਹੜਾ ਇੱਥੇ ਇਸ ਪੰਜਾਬ ਨੂੰ ਆਪਣਾ ਘਰ ਨਹੀਂ ਸਮਝਦੀਆਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਮੁੱਖ ਮੰਤਰੀ ਉਹ ਜੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ کسی سے بہتے دیکھ لو کتے بھی چلے جاؤ بادل صاحب کی نشانی ہر گھر چی جی گریب کی باہ فڑی جی گریب کا دی ساتھ دتا انہوں نے مشکل حل کرنے کی کوشش کی تی. ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ ਉਹ ਇਨਸਾਨ ਸੀ ਸਾਹ ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਟਾ ਦਾਲ ਸਕੀਮ ਸੀ ਭਾਵੇਂ ਸ਼ਗਨ ਸਕੀਮ ਸੀ ਭਾਵੇਂ ਪੈਨਸ਼ਨ ਸੀ ਭਾਵੇਂ ਐਸੀ ਭਾਈਚਾਰੇ ਦੀ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਸਕੀਮ ਸੀ 200 ਯੂਨਿਟ ਬਿਜਲੀ ਦੇ ਮੁਆਫ ਕਰਨ ਦੀ ਸਕੀਮ ਸੀ ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਪੜ੍ਹਨ ਜਾਣ ਦੀ ਸਕੀਮ ਸੀ ਸਾਰੀਆਂ ਹੀ ਵੱਡੇ ਬਾਲ ਸਾਹਿਬ ਦੀਆਂ ਸੀ ਜਿਹੜੀਆਂ ਅੱਜ ਕਰ ਸਾਰੀਆਂ ਬੰਦ ਆ ਮੈਨੂੰ ਇਹ ਹਰਾਨ ਹੈ ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਹੋਰ ਪੁਰਾਣੀਆਂ ਹੀ ਬੰਦ ਕੀਤੀਆਂ ਮੈਨੂੰ ਯਾਦ ਹੈ ਕੋਰ ਫੈਸਲਾ ਵੀ ਵੱਡੇ ਪਾਲ ਸਾਹਿਬ ਨੇ ਕੀਤਾ ਸੀ ਸਰਕਾਰੀ ਨੌਕਰੀਆਂ ਵਿੱਚ ਰੈਨਿਊਏਸ਼ਨ ਵੀ ਰੈਨਿਊਏਸ਼ਨ ਵਿੱਚ ਰਿਨਰਮਿਸ਼ਨ ਜਿਹੜੀ 12.5% ਬਾਲਕੀ ਸਮਾਜ ਵਾਸਤੇ ਕੀਤਾ ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐਜ ਕਿਤੇ ਇਹ ਜੇ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਪਾਲ ਸਾਹਿਬ ਨੇ ਆਪਣੇ ਝੋਲੀ ਪਾਈ ਉਹ ਭਗਵਾਨ ਬਾਲਮੀਕੀ ਜੀ ਦਾ ਤੀਰਸਥਾਨ ਬਣਾਉਂਦੇ ਮੈਂ ਵੀ ਮੈਂ ਨਹੀਂ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਮੈਂ ਨਹੀਂ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਵੱਡੇ ਬਾਦਸ਼ਾਹ ਨੇ ਕਿਹਾ ਮੈਂ ਖັບਸੋ ਖੁਸ਼ੂਰਤ ਦੀ ਰਸਤਾਨ ਬਣਾਉਣਾ ਹੈ ਪੈਸੇ ਦੀ ਕਮੀ ਨਹੀਂ ਹੈ 100 ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ 100 ਕਰੋੜ ਲੱਗੂਗਾ ਮੰਨ ਲਾ 300 ਕਰੋੜ ਦੇ ਨੇੜੇ ਜਾ ਕੇ ਖਤਮ ਹੋਇਆ ਕਬਸੂਰੇ ਜਗ੍ਹਾ ਬਨਾਂਦੀ ਸੀ ਪੰਦੋਗਲਾ ਜਮਨ ਤੇ ਛੇਵੀਂ ਜਾ ਕੇ ਆਏ ਸਫਾਈ ਹੈ ਨਹੀਂ ਬੁੱਟੇ ਜਿਹੜੇ ਲਾਇ ਦੀ ਮੱਚ ਕੇ ਹੈ ਉਹ ਕੋ ਵਾਲੀ ਵਾਰ ਸੀ ਦੀ ਅਜਮੀਆਂ ਨੇ ਸਰਕਾਰ ਆਈ ਹੈ ਭਾਵੇਂ ਕਾਂਗਰਸੀ ਆ ਪਰ ਹੁਣ ਤਾਂ ਝਾੜੂ ਵਾਲੇ ਵੀ ਆ ਇਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਆ ਇਸ ਦਾ ਕੀ ਪਛਾਣੀਏ ਆਪਣੇ ਕੌਣ ਹੈ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਛੋਟੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਹੈ ਸਾਡਾ ਘਰ ਹੈ ਜੇ ਸਾਡਾ ਘਰ ਬਣ ਕੇ ਰਹੂਗਾ ਪਾਣੀ ਆਪਾਂ ਬਣ ਕੇ ਸੋ ਜਿਹੜੀ ਪਾਰਟੀ ਸੋਚ ਲੈ ਕੇ ਆਉਂਦੀ ਆਪਣਾ ਘਰ ਸੱਚ ਕੇ ਆਉਂਦੀ ਹੈ ਉਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ ਜੀ

ਸਰਕਾਰੀ ਨੌਕਰੀਆਂ ਦਿੱਤੀਆਂ ਜੇ ਅਸੀਂ 2 ਲੱਖ ਸਰਕਾਰੀ ਤੇ ਮੈਂ ਲੱਗਾ ਸਫਾਈ ਕਰਮਚਾਰੀ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ ਹੁਣ ਤੇ ਰਾਨ ਸਾਹਿਬ ਮੈਨੂੰ ਦੱਸਦੇ ਸੀ ਕਿ ਹਲੇ ਵੀ ਕੋਈ ਰਹਿ ਗਿਆ ਇਹਨੇ 12 13 ਸਿੱਖ ਪਰਮਾਤਮਾ ਮੇਰ ਕਰੇ ਭਗਵਾਨ ਬਾਣੀ ਮਹਾਰਾਜ ਮੇਰ ਕਰ ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ ਉਹ ਪਹਿਲੇ ਹੀ ਹੱਥੀ ਉਹਨਾਂ ਨੇ ਪੱਕੀ ਕਰਤੀ ਬਾਕੀ ਬਹੁਤ ਕੰਮ ਕਰਨਾ ਰਿਹਾ ਮੈਂ ਕੋਈ ਬੈਂਦੀ ਕਰਨਾ ਚਾਹਣਾ ਐ ਐਤੀ ਥੱਪੇ ਸੱਜੇ ਨਾ ਦੇਖਿਓ ਸਿੱਧੇ ਦੇਖਿਓ ਆਪਣੀ ਖੇਤੀ ਪਾਰਟੀ ਨੂੰ ਤਗੜਾ ਕਰੋ ਤਾਂ ਬਚਾਂਗੇ ਆਪਣੇ ਪੰਜਾਬ ਜੇ ਭਾਈਚਾਰਕ ਸਾਂਝ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਭਾਈਚਾਰਕ ਸਾਂਝ ਦੀ ਹੈ ਤੁਸੀਂ ਦੇਖੋ ਪੰਜਾਬ ਕਹਿ ਜਾ ਦੁਪਹਿਰ ਜਿੱਥੇ ਕਿਤੇ

ਉਹ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਪਾਰਟੀ ਦੀ ਉਹ ਵਰਕਿੰਗ ਕਮੇਟੀ ਜਿਹੜੀ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਇਸ ਤੋਂ ਤਾਂ ਨਾਲ ਹੋਵੇ ਜਿੰਨਾ ਕਿਉਂ ਹੈ ਕੋਈ ਗੱਲ ਨਹੀਂ ਅਸੀਂ ਇਹਨਾਂ ਦਾ ਪੂਰਾ ਧਿਆਨ ਮੇਰੇ ਪਰਿਵਾਰ ਮੰਗੂ ਹੈ ਪਰ ਧਿਆਨ ਰੱਖਿਓ ਵੱਡੇ ਬਾਦਲ ਸਾਹਿਬ ਨੇ ਪਰਿਵਾਰ ਨੂੰ ਕਿਹਨਿਸ਼ੋ ਭੱਜ ਭੁੱਜ ਗਏ ਸਾਰੇ ਵੇਖੋ ਜਿੰਨਾ ਬਾਦਲ ਸਾਹਿਬ ਨੇ ਪਿਆਰ ਕੀਤਾ ਦਿੱਕਾ ਮੈਨੂੰ ਲੱਗਦਾ ਇਹ ਉਹੀ ਮਸਾਲਾ ਹੈ por essa